ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਧੂ ਨੂੰ ਇਹ ਇੱਕ ਚੀਜ਼ ਕਦੇ ਵੀ ਨਾ ਦਵੋ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਸੁਲਤਾਨਪੁਰ ਲੋਧੀ ਦੀਵਾਨ ਲਗਾਉਣ ਦੇ ਲਈ ਗਏ। ਸੁਲਤਾਨਪੁਰ ਲੋਧੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬੇਰ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਉਸ ਗੁਰਦੁਆਰੇ ਦੀ ਇੱਕ ਕੰਧ ਪੁਰਾਤਨ ਸਮੇਂ ਤੋਂ ਹੀ ਢਹਿੰਦੀ ਆ ਰਹੀ ਸੀ। ਉਹ ਕੰਧ ਦੇ ਬਾਹਰਲੇ ਪਾਸੇ ਇੱਕ ਫਕੀਰ ਦੀ ਕਬਰ ਬਣੀ ਹੋਈ ਸੀ। ਉਸ ਕੰਧ ਦੇ ਪ੍ਰਬੰਧਕਾਂ ਨੇ ਬਾਬਾ ਜੀ ਨੂੰ ਬੇਨਤੀ ਕਰਕੇ ਪੁੱਛਿਆ ਕਿ ਜਦੋਂ ਦਾ ਗੁਰਦੁਆਰਾ ਬਣਿਆ ਹੈ, ਇਹ ਕੰਧ ਹਮੇਸ਼ਾ ਤੋਂ ਹੀ ਢਹਿੰਦੀ ਆ ਰਹੀ ਹੈ, ਸਾਨੂੰ ਇਸ ਦਾ ਕਾਰਨ ਪਤਾ ਨਹੀਂ ਲੱਗ ਰਿਹਾ, ਕਿਉਂ ਇਹ ਕੰਧ ਢਹਿ ਰਹੀ ਹੈ। ਇਹ ਬੇਨਤੀ ਸੁਣ ਕੇ ਬਾਬਾ ਜੀ ਨੇ ਫਰਮਾਇਆ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਬੇਬੇ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਹੋਇਆ ਤਾਂ ਬੇਬੇ ਨਾਨਕੀ ਜੀ ਦੇ ਘਰ ਇੱਕ ਫਕੀਰ ਭਿਕਸ਼ਾ ਮੰਗਣ ਆਇਆ ਕਰਦਾ ਸੀ। ਉਸ ਫਕੀਰ ਨੂੰ ਸਾਰੇ ਪਿੰਡ ਵਾਲੇ ਮੱਥਾ ਟੇਕਦੇ ਸਨ, ਕਿਉਂਕਿ ਉਸ ਫਕੀਰ ਦੀ ਉਮਰ 100 ਸਾਲ ਤੋਂ ਉੱਪਰ ਹੋ ਚੁੱਕੀ ਸੀ। ਉਸ ਫਕੀਰ ਦੀ ਥੋੜ੍ਹੀ ਬਹੁਤ ਕਮਾਈ ਵੀ ਸੀ। ਜਦੋਂ ਉਸ ਫਕੀਰ ਨੇ ਬੇਬੇ ਜੀ ਦੇ ਘਰ ਭਿਕਸ਼ਾ ਮੰਗਣ ਆਉਂਦਾ ਸੀ ਤਾਂ ਉਹ ਬੇਬੇ ਜੀ ਨੂੰ ਕਿਹਾ ਕਰਦਾ ਸੀ, ਬੀਬਾ ਮੈਨੂੰ ਮੱਥਾ ਟੇਕ। ਪਰ ਬੇਬੇ ਜੀ ਉਸ ਫਕੀਰ ਨੂੰ ਮੱਥਾ ਨਹੀਂ ਟੇਕਦੇ ਸਨ। ਇੱਕ ਦਿਨ ਫਕੀਰ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਬੀਬਾ, ਤੂੰ ਮੈਨੂੰ ਮੱਥਾ ਕਿਉਂ ਨਹੀਂ ਟੇਕਦੀ? ਸਾਰਾ ਪਿੰਡ ਤਾਂ ਮੈਨੂੰ ਮੱਥਾ ਟੇਕਦਾ ਹੈ। ਬੇਬੇ ਨਾਨਕੀ ਜੀ ਨੇ ਕਿਹਾ ਕਿ ਫਕੀਰ ਜੀ, ਤੁਸੀਂ ਜੋ ਮੰਗੋਗੇ ਮੈਂ ਤੁਹਾਨੂੰ ਲਿਆ ਕੇ ਦੇਵਾਂਗੀ। ਜੇ ਆਟਾ ਚਾਹੀਦਾ ਹੈ ਤਾਂ ਆਟਾ ਲੈ ਲਵੋ, ਘਿਓ ਚਾਹੀਦਾ ਹੈ ਤਾਂ ਘਿਓ ਲੈ ਲਵੋ, ਜੇ ਮਾਇਆ ਚਾਹੀਦੀ ਹੈ ਤੇ ਮਾਇਆ ਲੈ ਲਵੋ, ਪਰ ਮੈਂ ਤੁਹਾਨੂੰ ਮੱਥਾ ਨਹੀਂ ਟੇਕਣਾ, ਕਿਉਂਕਿ ਜਿਹੜਾ ਮੇਰਾ ਵੀਰ ਹੈ ਉਹ ਨਾਲੇ ਮੇਰਾ ਵੀਰ ਤੇ ਨਾਲੇ ਉਹ ਮੇਰੀ ਸਾਰੀ ਦੁਨੀਆ ਦਾ ਜਗਤ ਗੁਰੂ ਬਾਬਾ ਨਾਨਕ ਪੀਰ ਹੈ। ਮੇਰਾ ਵੀਰ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਹੈ। ਫਕੀਰ ਨੇ ਬੇਬੇ ਨਾਨਕੀ ਜੀ ਨੂੰ ਪੁੱਛਿਆ, ਤੇਰੇ ਵੀਰ ਦੀ ਉਮਰ ਕਿੰਨੀ ਹੈ? ਬੇਬੇ ਨਾਨਕੀ ਜੀ ਨੇ ਉੱਤਰ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਰੀਰਕ ਉਮਰ 15 ਸਾਲ ਹੈ। ਫਕੀਰ ਇਹ ਸੁਣ ਕੇ ਹੱਸਿਆ ਤੇ ਕਹਿਣ ਲੱਗਿਆ, ਤੇਰਾ ਵੀਰ ਹਜੇ 15 ਸਾਲ ਦਾ ਹੈ ਤੇ ਮੇਰੀ ਉਮਰ 100 ਸਾਲ ਤੋਂ ਉੱਪਰ ਹੈ। ਮੈਂ 12 ਸਾਲ ਖੂਹ ਵਿੱਚ ਪੁੱਠਾ ਲਟਕਦਾ ਰਿਹਾ, 12 ਸਾਲ ਜਲ ਧਾਰਾ ਵੀ ਕੀਤਾ ਤੇ ਮੈਂ 12 ਸਾਲ ਧੂਣੇ ਵੀ ਤਾਪੇ ਹਨ। ਇੰਨੇ ਕਠਨ ਸਾਧਨ ਕਰਕੇ ਫਕੀਰ ਬਣਿਆ ਹਾਂ। ਤੇਰਾ ਵੀਰ ਤਾਂ ਅਜੇ 15 ਸਾਲ ਦਾ ਹੈ, ਉਸਨੇ ਤਾਂ ਅਜੇ ਕੁਝ ਵੀ ਨਹੀਂ ਕੀਤਾ ਹੋਣਾ। ਬੇਬੇ ਨਾਨਕੀ ਜੀ ਨੇ ਪੀਰ ਨੂੰ ਕਿਹਾ ਕਿ ਜਦੋਂ ਫਕੀਰ ਜੀ ਤੁਸੀਂ ਮੇਰੇ ਵੀਰ ਦੇ ਦਰਸ਼ਨ ਕਰ ਲਵੋਗੇ ਤਾਂ ਤੁਹਾਨੂੰ ਉਦੋਂ ਸਾਰਾ ਕੁਝ ਪਤਾ ਲੱਗ ਜਾਵੇਗਾ ਕਿ ਮੇਰਾ ਵੀਰ ਕੌਣ ਹੈ ਤੇ ਉਹ ਕਿਵੇਂ ਵੱਡਾ ਹੈ।
ਫਕੀਰ ਨੇ ਕਿਹਾ ਕਿ ਜਦੋਂ ਤੇਰਾ ਵੀਰ ਤੇਰੇ ਕੋਲ ਆਇਆ ਤਾਂ ਮੈਨੂੰ ਉਸ ਨਾਲ ਜ਼ਰੂਰ ਮਿਲਵਾਈਂ। ਬੇਬੇ ਨਾਨਕੀ ਜੀ ਨੇ ਕਿਹਾ ਕਿ ਜ਼ਰੂਰ ਮਿਲਾਵਾਂਗੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਜਾਣੀ ਜਾਣ ਸਨ। ਕੁਝ ਦਿਨਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਆਏ ਤੇ ਬੇਬੇ ਨਾਨਕੀ ਜੀ ਨੇ ਬੇਨਤੀ ਕੀਤੀ ਕਿ ਇੱਕ ਫਕੀਰ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕੀਤਾ ਕਿ ਅਸੀਂ ਉਸ ਨੂੰ ਮਿਲਣ ਕਰਕੇ ਹੀ ਇੱਥੇ ਆਏ ਹਾਂ, ਅਸੀਂ ਉਸ ਨੂੰ ਆਪੇ ਹੀ ਮਿਲਣ ਆਏ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਬੇਈ ਨਦੀ ਦੇ ਕਿਨਾਰੇ ਜਾ ਕੇ ਬੈਠ ਗਏ ਤੇ ਨਾਲ ਗੁਰੂ ਜੀ ਦੇ ਭਾਈ ਮਰਦਾਨਾ ਜੀ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਦੀ ਤੇ ਜਾ ਕੇ ਬੈਠੇ ਤਾਂ ਉੱਥੇ ਕੁਝ ਬੱਚੇ ਵੀ ਆ ਗਏ। ਇੰਨੇ ਨੂੰ ਉਹੀ ਫਕੀਰ ਵੀ ਆ ਗਿਆ ਤੇ ਉਸ ਫਕੀਰ ਨੇ ਗੁਰੂ ਜੀ ਦੇ ਸਾਹਮਣੇ ਇੱਕ ਖਰਬੂਜਾ ਲਿਆ ਕੇ ਰੱਖ ਦਿੱਤਾ। ਫਕੀਰ ਨੇ ਗੁਰੂ ਜੀ ਨੂੰ ਮੱਥਾ ਨਹੀਂ ਟੇਕਿਆ ਤੇ ਜਦੋਂ ਬੱਚਿਆਂ ਨੇ ਖਰਬੂਜਾ ਦੇਖਿਆ ਤਾਂ ਬੱਚਿਆਂ ਨੇ ਗੁਰੂ ਜੀ ਨੂੰ ਕਿਹਾ ਕਿ ਸਾਨੂੰ ਖਰਬੂਜਾ ਖਵਾਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਤੇਰੇ ਕੋਲ ਚਾਕੂ ਹੈ, ਉਹ ਸਾਨੂੰ ਦੇ। ਮਰਦਾਨੇ ਨੇ ਚਾਕੂ ਗੁਰੂ ਨਾਨਕ ਦੇਵ ਜੀ ਨੂੰ ਦਿੱਤਾ। ਗੁਰੂ ਜੀ ਨੇ ਖਰਬੂਜਾ ਚੁੱਕ ਕੇ ਤੇ ਉਸ ਦੀਆਂ ਫਾੜੀਆਂ ਚਾਰ ਕੀਤੀਆਂ, ਉਸ ਦੀਆਂ ਫਾੜੀਆਂ ਚੀਰ ਦਿੱਤੀਆਂ। ਗੁਰੂ ਜੀ ਨੇ ਖਰਬੂਜੇ ਦੀ ਇੱਕ ਫਾੜੀ ਫਕੀਰ ਨੂੰ ਦਿੱਤੀ ਤੇ ਇੱਕ ਫਾੜੀ ਮਰਦਾਨੇ ਨੂੰ ਦਿੱਤੀ, ਬਾਕੀ ਫਾੜੀਆਂ ਬੱਚਿਆਂ ਨੂੰ ਦੇ ਦਿੱਤੀਆਂ। ਫਕੀਰ ਚੁੱਪਚਾਪ ਖਰਬੂਜੇ ਦੀ ਫਾੜੀ ਖਾ ਗਿਆ। ਬਾਕੀ ਸਾਰਿਆਂ ਨੇ ਵੀ ਖਰਬੂਜੇ ਦੀਆਂ ਫਾੜੀਆਂ ਖਾ ਲਈਆਂ। ਉਸ ਸਮੇਂ ਭਾਈ ਬਾਲਾ ਜੀ ਗੁਰੂ ਜੀ ਦੇ ਨਾਲ ਨਹੀਂ ਸੀ। ਖਰਬੂਜੇ ਦੀ ਇੱਕ ਫਾੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਛਕ ਲਈ। ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸਾਦੇ ਵਚਨ ਕਰ ਰਹੇ ਸਨ। ਫਕੀਰ ਨੇ ਦੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿੱਚ ਕੋਈ ਫਕੀਰਾਂ ਵਾਲੀ ਗੱਲ ਤਾਂ ਨਜ਼ਰ ਨਹੀਂ ਆ ਰਹੀ। ਇਹ ਤਾਂ ਉਹੀ ਹੈ, ਇਸ ਦੀ ਉਮਰ ਵੀ 15 ਸਾਲ ਹੈ, ਇਹ ਕਿੱਥੋਂ ਦੁਨੀਆ ਦਾ ਜਗਤ ਪੀਰ ਹੈ। ਬੇਬੇ ਨਾਨਕੀ ਐਵੇਂ ਹੀ ਕਹੀ ਜਾ ਰਹੀ ਸੀ ਕਿ ਇਸ ਵਿੱਚ ਤਾਂ ਕੋਈ ਸ਼ਕਤੀ ਨਜ਼ਰ ਨਹੀਂ ਆਉਂਦੀ। ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ ਕਿ ਬੱਚੇ, ਮੇਰਾ ਖਰਬੂਜਾ ਵਾਪਸ ਮੋੜ। ਗੁਰੂ ਜੀ ਨੇ ਪੁੱਛਿਆ, ਤੂੰ ਕੌਣ ਹੈ? ਉਸਨੇ ਕਿਹਾ, ਮੈਂ ਫਕੀਰ ਹਾਂ। ਗੁਰੂ ਜੀ ਨੇ ਫਰਮਾਇਆ, ਫਕੀਰ ਨੂੰ ਤਾਂ ਕਿਸੇ ਚੀਜ਼ ਦਾ ਮੋਹ ਨਹੀਂ ਹੁੰਦਾ, ਤੂੰ ਖਰਬੂਜਾ ਕੀ ਕਰਨਾ ਹੈ? ਫਕੀਰ ਜੀ ਨੇ ਕਿਹਾ ਕਿ ਮੈਂ ਉਹ ਖਰਬੂਜਾ ਕਰਾਮਾਤ ਦੇ ਨਾਲ ਬੜੀ ਮੁਸ਼ਕਲ ਨਾਲ ਬਣਾਇਆ ਸੀ। ਉਹ ਖਰਬੂਜਾ ਮੈਂ ਆਪਣੇ ਪੋਤਰੇ ਨੂੰ ਦੇਣਾ ਸੀ, ਮੇਰਾ ਖਰਬੂਜਾ ਵਾਪਸ ਮੋੜ। ਗੁਰੂ ਜੀ ਨੇ ਫਰਮਾਇਆ, ਫਕੀਰਾ, ਜਦੋਂ ਖਰਬੂਜਾ ਚੁੱਕ ਕੇ ਅਸੀਂ ਕੱਟ ਰਹੇ ਸੀ, ਉਦੋਂ ਤੂੰ ਸਾਨੂੰ ਕਹਿਣਾ ਸੀ ਕਿ ਇਹ ਖਰਬੂਜੇ ਨੂੰ ਨਾ ਕੱਟੋ। ਉਦੋਂ ਤਾਂ ਤੂੰ ਸਾਨੂੰ ਕੁਝ ਨਹੀਂ ਕਿਹਾ। ਜਦੋਂ ਅਸੀਂ ਫਾੜੀਆਂ ਕੱਟ ਕੇ ਸਾਰਿਆਂ ਨੂੰ ਦਿੱਤੀਆਂ, ਉਦੋਂ ਵੀ ਨਹੀਂ ਤੂੰ ਬੋਲਿਆ। ਹੁਣ ਖਰਬੂਜਾ ਸਭ ਨੇ ਖਾ ਲਿਆ, ਨਾਲੇ ਇੱਕ ਫਾੜੀ ਤੂੰ ਵੀ ਖਾ ਲਈ। ਹੁਣ ਤੂੰ ਰੌਲਾ ਪਾ ਲਿਆ ਹੈ ਕਿ ਮੇਰਾ ਖਰਬੂਜਾ ਵਾਪਸ ਮੋੜੋ। ਪਰ ਫਕੀਰ ਗੁਰੂ ਜੀ ਨੂੰ ਇੱਕੋ ਗੱਲ ਵਾਰ-ਵਾਰ ਕਹੀ ਜਾ ਰਿਹਾ।
ਕਿ ਮੇਰਾ ਖਰਬੂਜਾ ਮੋੜੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਨੂੰ ਕਿਹਾ ਕਿ ਫਕੀਰਾ, ਤੂੰ ਇੱਕ ਖਰਬੂਜੇ ਨੂੰ ਰੋ ਰਿਹਾ ਹੈ, ਇਸ ਤਰ੍ਹਾਂ ਕਰ, ਇੱਕ ਗੱਡਾ ਲੈ ਕੇ ਆ ਤੇ ਵੇਈ ਨਦੀ ਵਿੱਚੋਂ ਖਰਬੂਜਿਆਂ ਦਾ ਗੱਡਾ ਭਰ ਕੇ ਲੈ ਜਾ। ਜਦੋਂ ਫਕੀਰ ਨੇ ਵੇਈ ਨਦੀ ਦੇ ਕੋਲ ਜਾ ਕੇ ਵੇਖਿਆ ਤਾਂ ਉਸਨੇ ਵੇਖਿਆ ਸਾਰੀ ਵੇਈ ਨਦੀ ਦੇ ਵਿੱਚ ਖਰਬੂਜੇ ਹੀ ਖਰਬੂਜੇ ਤਰਦੇ ਆ ਰਹੇ ਸਨ। ਇਹ ਵੇਖ ਕੇ ਫਕੀਰ ਬੜਾ ਹੈਰਾਨ ਹੋਇਆ। ਫਕੀਰ ਨੇ ਪਾਣੀ ਦੇ ਵਿੱਚੋਂ ਇੱਕ ਖਰਬੂਜਾ ਕੱਢਿਆ। ਜਦੋਂ ਖਰਬੂਜਾ ਕੱਢ ਕੇ ਦੇਖਿਆ ਤਾਂ ਉਸ ਖਰਬੂਜੇ ਦੇ ਵਿੱਚ ਇੱਕ ਫਾੜੀ ਨਹੀਂ ਸੀ। ਉਂਝ ਤਾਂ ਖਰਬੂਜਾ ਸਾਰਾ ਸਾਬਤ ਸੀ, ਪਰ ਇੱਕ ਫਾੜੀ ਉਸ ਵਿੱਚ ਨਹੀਂ ਸੀ। ਇੱਕ ਫਾੜੀ ਉਸ ਵਿੱਚ ਕੱਟੀ ਹੋਈ ਸੀ। ਫਿਰ ਫਕੀਰ ਨੇ ਦੂਜਾ ਖਰਬੂਜਾ ਕੱਢਿਆ ਤਾਂ ਉਹ ਖਰਬੂਜੇ ਵਿੱਚ ਵੀ ਇੱਕ ਫਾੜੀ ਨਹੀਂ ਸੀ। ਫਕੀਰ ਨੇ ਤੀਜਾ ਖਰਬੂਜਾ ਨਦੀ ਵਿੱਚੋਂ ਕੱਢਿਆ, ਉਸ ਵਿੱਚ ਵੀ ਇੱਕ ਫਾੜੀ ਨਹੀਂ ਸੀ। ਫਕੀਰ ਨੇ ਜਿੰਨੇ ਵੀ ਖਰਬੂਜੇ ਕੱਢੇ, ਉਹਨਾਂ ਵਿੱਚ ਇੱਕ ਫਾੜੀ ਨਹੀਂ ਸੀ। ਫਕੀਰ ਇੱਕ ਖਰਬੂਜਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਗਿਆ। ਗੁਰੂ ਜੀ ਦੇ ਕੋਲ ਆ ਕੇ ਫਕੀਰ ਕਹਿਣ ਲੱਗਿਆ ਕਿ ਇਹ ਖਰਬੂਜਾ ਤਾਂ ਮੇਰਾ ਨਹੀਂ ਹੈ। ਗੁਰੂ ਜੀ ਕਹਿਣ ਲੱਗੇ, ਫਕੀਰਾ, ਇਹ ਕੀ ਹੈ? ਫਕੀਰ ਕਹਿਣ ਲੱਗਿਆ ਕਿ ਇਹ ਖਰਬੂਜਾ ਮੇਰਾ ਨਹੀਂ ਹੈ। ਗੁਰੂ ਜੀ ਕਹਿਣ ਲੱਗੇ, ਫਕੀਰਾ, ਇਹ ਖਰਬੂਜਾ ਹੈ, ਪਰ ਇਹ ਖਰਬੂਜਾ ਮੇਰਾ ਨਹੀਂ, ਇਸ ਵਿੱਚ ਇੱਕ ਫਾੜੀ ਘੱਟ ਹੈ। ਗੁਰੂ ਜੀ ਨੇ ਫਰਮਾਇਆ, ਕੋਈ ਗੱਲ ਨਹੀਂ, ਜੇ ਇੱਕ ਫਾੜੀ ਘੱਟ ਹੈ ਪਰ ਹੈ ਤਾਂ ਖਰਬੂਜਾ ਹੀ। ਤੂੰ ਇਸ ਖਰਬੂਜੇ ਨੂੰ ਘਰ ਲੈ ਜਾ ਤੇ ਆਪਣੇ ਪੋਤਰੇ ਨੂੰ ਜਾ ਕੇ ਦੇ ਦੇ। ਪਰ ਫਕੀਰ ਫਿਰ ਉਹੀ ਗੱਲ ਕਹੀ ਜਾ ਰਿਹਾ ਕਿ ਇਹ ਖਰਬੂਜਾ ਮੇਰਾ ਨਹੀਂ ਹੈ, ਮੈਨੂੰ ਤਾਂ ਮੇਰਾ ਖਰਬੂਜਾ ਵਾਪਸ ਮੋੜ ਦਿਓ। ਗੁਰੂ ਜੀ ਨੇ ਫਰਮਾਇਆ, ਤੇਰੇ ਖਰਬੂਜੇ ਦੀ ਕੀ ਨਿਸ਼ਾਨੀ ਸੀ? ਫਕੀਰ ਨੇ ਕਿਹਾ, ਮੇਰਾ ਖਰਬੂਜਾ ਸਾਬਤ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਮਾਨ ਦੇ ਵਿੱਚੋਂ ਵਚਨਾਂ ਦਾ ਇੱਕ ਤੀਰ ਕੱਢ ਕੇ ਫਕੀਰ ਤੇ ਮਾਰਿਆ। ਗੁਰੂ ਜੀ ਨੇ ਫਰਮਾਇਆ, ਫਕੀਰਾ, ਅਸੀਂ ਤੇਰੇ ਸਾਹਮਣੇ ਖਰਬੂਜਾ ਚੀਰਿਆ ਸੀ। ਖਰਬੂਜਾ ਚੀਰ ਕੇ ਅਸੀਂ ਇੱਕ ਫਾੜੀ ਸਭ ਤੋਂ ਪਹਿਲਾਂ ਤੈਨੂੰ ਦਿੱਤੀ ਸੀ, ਉਸ ਤੋਂ ਬਾਅਦ ਬਾਕੀ ਸਾਰੀਆਂ ਅਸੀਂ ਫਾੜੀਆਂ ਵੰਡ ਦਿੱਤੀਆਂ। ਤੇਰੇ ਸਾਹਮਣੇ ਸਭ ਨੇ ਖਰਬੂਜੇ ਦੀਆਂ ਫਾੜੀਆਂ ਖਾਧੀਆਂ ਤੇ ਤੂੰ ਆਪ ਵੀ ਫਾੜੀ ਖਾਧੀ। ਫਕੀਰ ਨੇ ਕਿਹਾ, ਹਾਂਜੀ, ਇੱਕ ਫਾੜੀ ਮੈਂ ਵੀ ਖਾਧੀ ਸੀ। ਗੁਰੂ ਜੀ ਨੇ ਫਰਮਾਇਆ, ਫਕੀਰਾ, ਅਸੀਂ ਸਾਰੀਆਂ ਹੀ ਖਾਧੀਆਂ ਹੋਈਆਂ ਫਾੜੀਆਂ ਢਿੱਡ ਵਿੱਚੋਂ ਕੱਢ ਲਈਆਂ ਤੇ ਖਰਬੂਜਾ ਜੋੜ ਦਿੱਤਾ, ਪਰ ਅਸੀਂ ਤੇਰੇ ਢਿੱਡ ਵਿੱਚ ਨਹੀਂ, ਤੇਰੀ ਖਾਧੀ ਹੋਈ ਫਾੜੀ ਅਸੀਂ ਤੇਰੇ ਢਿੱਡ ਵਿੱਚੋਂ ਨਹੀਂ ਕੱਢੀ, ਉਹੀ ਇੱਕ ਫਾੜੀ ਖਰਬੂਜੇ ਵਿੱਚ ਘੱਟ ਹੈ। ਗੁਰੂ ਨਾਨਕ ਪਾਤਸ਼ਾਹ ਜੀ ਫਕੀਰ ਨੂੰ ਕਹਿਣ ਲੱਗੇ ਕਿ ਫਕੀਰਾ, ਜਾਂ ਤਾਂ ਤੂੰ ਆਪਣੇ ਢਿੱਡ ਵਿੱਚੋਂ ਖਰਬੂਜੇ ਦੀ ਖਾਧੀ ਹੋਈ ਫਾੜੀ ਕੱਢ ਕੇ ਆਪਣਾ ਖਰਬੂਜਾ ਪੂਰਾ ਕਰ ਲੈ, ਜੇ ਤੂੰ ਇਹ ਨਹੀਂ ਕਰ ਸਕਦਾ ਤਾਂ ਤੂੰ ਸਾਨੂੰ ਪਛਾਣ ਲੈ ਅਸੀਂ ਕੌਣ ਹਾਂ। ਇਹ ਬਚਨ ਸੁਣ ਕੇ ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਲੰਮੇ ਪੈ ਗਿਆ।
ਫਕੀਰ ਨੇ ਗੁਰੂ ਜੀ ਤੋਂ ਭੁੱਲ ਬਖਸ਼ਾਈ। ਫਕੀਰ ਨੇ ਕਿਹਾ, ਗੁਰੂ ਜੀ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੈਂ ਆਪਣੇ ਢਿੱਡ ਵਿੱਚੋਂ ਖਾਧੀ ਹੋਈ ਫਾੜੀ ਨੂੰ ਬਾਹਰ ਕੱਢ ਲਵਾਂ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਨੂੰ ਬਚਨ ਕੀਤਾ, ਫਕੀਰਾ, ਹੁਣ ਤੈਨੂੰ ਸਾਡੀ ਪਛਾਣ ਆ ਗਈ। ਫਕੀਰ ਨੇ ਕਿਹਾ, ਹਾਂਜੀ, ਮੈਨੂੰ ਤੁਹਾਡੀ ਪਛਾਣ ਆ ਗਈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਨੂੰ ਕਿਹਾ, ਜੇ ਤੈਨੂੰ ਸਾਡੀ ਪਛਾਣ ਆ ਗਈ ਹੈ ਤਾਂ ਅਸੀਂ ਤੇਰੇ ਤੋਂ ਬਹੁਤ ਪ੍ਰਸੰਨ ਹਾਂ, ਮੰਗ ਲੈ ਜੋ ਕੁਝ ਮੰਗਣਾ ਹੈ। ਫਕੀਰ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਮੇਰੀ ਉਮਰ ਬਹੁਤ ਹੋ ਚੁੱਕੀ ਹੈ, ਹੁਣ ਸਰੀਰ ਜਵਾਬ ਦੇ ਰਿਹਾ ਹੈ, ਕਿਰਪਾ ਕਰਕੇ ਮੈਨੂੰ ਸੱਚਖੰਡ ਵਿੱਚ ਥਾਂ ਬਖਸ਼ੋ, ਮੈਨੂੰ ਹੁਣੇ ਇਸੇ ਵਕਤ ਸੱਚਖੰਡ ਵਿੱਚ ਭੇਜ ਦੇਵੋ, ਤੁਹਾਡੇ ਨੇਤਰਾਂ ਦੇ ਸਾਹਮਣੇ ਮੈਂ ਸੱਚਖੰਡ ਚਲਾ ਜਾਵਾਂ। ਗੁਰੂ ਜੀ ਨੇ ਬਚਨ ਕੀਤਾ, ਠੀਕ ਹੈ ਫਕੀਰਾ, ਤੂੰ ਇੱਥੇ ਸਾਡੇ ਸਾਹਮਣੇ ਲੰਮੇ ਪੈ ਜਾ। ਫਕੀਰ ਨੇ ਸੱਤ ਬਚਨ ਕਿਹਾ ਤੇ ਉੱਥੇ ਹੀ ਲੰਮਾ ਪੈ ਗਿਆ। ਗੁਰੂ ਜੀ ਨੇ ਫਕੀਰ ਨੂੰ ਕਿਹਾ, ਫਕੀਰਾ, ਨਿਰੰਕਾਰ ਦਾ ਧਿਆਨ ਧਰ ਤੇ ਵਾਹਿਗੁਰੂ ਬੋਲ। ਇੱਥੇ ਕਈ ਮਨੁੱਖ ਇਹ ਕਹਿਣ ਲੱਗ ਜਾਂਦੇ ਹਨ ਕਿ ਉਸ ਸਮੇਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਹਿਗੁਰੂ ਸ਼ਬਦ ਦਾ ਉਚਾਰਨ ਹੀ ਨਹੀਂ ਕੀਤਾ ਸੀ, ਪਰ ਉਹਨਾਂ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੋਈ 15 ਸਾਲ ਦੇ ਨਹੀਂ ਸਨ। ਗੁਰੂ ਨਾਨਕ ਪਾਤਸ਼ਾਹ ਜੀ 6 ਯੁੱਗਾਂ ਦੀ ਕਮਾਈ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ 36 ਯੁੱਗ ਕਮਾਈ ਕਰਕੇ ਵਾਹਿਗੁਰੂ ਸ਼ਬਦ ਦਾ ਉਚਾਰਨ ਕੀਤਾ ਸੀ। ਕਈ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੰਦਾ ਹੀ ਸਮਝਦੇ ਹਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਖੁਦ ਨਿਰੰਕਾਰ ਸਨ। ਉਹ ਫਕੀਰ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਪਿਆ। ਗੁਰੂ ਨਾਨਕ ਜੀ ਨੇ ਫਕੀਰ ਨੂੰ ਪੁੱਛਿਆ, ਫਕੀਰਾ, ਜੇ ਤੇਰੀ ਹੋਰ ਮੰਗ ਹੈ ਤਾਂ ਸਾਨੂੰ ਦੱਸ। ਫਕੀਰ ਨੇ ਕਿਹਾ, ਜੀ ਇੱਕ ਮੰਗ ਹੋਰ ਹੈ, ਜਿਵੇਂ ਤੁਸੀਂ ਇੱਥੇ ਮੇਰੇ ਸਾਹਮਣੇ ਬੈਠੇ ਦਰਸ਼ਨ ਦੇ ਰਹੇ ਹੋ, ਉਵੇਂ ਹੀ ਸੱਚਖੰਡ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਬੈਠਾ ਹੋਵਾਂ ਤੇ ਇਸੇ ਤਰ੍ਹਾਂ ਤੁਹਾਡੇ ਉੱਥੇ ਵੀ ਦਰਸ਼ਨ ਹੁੰਦੇ ਰਹਿਣ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਠੀਕ ਹੈ ਫਕੀਰਾ, ਇਸੇ ਤਰ੍ਹਾਂ ਹੋਵੇਗਾ, ਤੈਨੂੰ ਸਾਡੇ ਸੱਚਖੰਡ ਵਿੱਚ ਵੀ ਦਰਸ਼ਨ ਹੋਣਗੇ, ਤੈਨੂੰ ਇੱਥੇ ਵੀ ਸਦਾ ਇਸੇ ਤਰ੍ਹਾਂ ਸਾਡੇ ਦਰਸ਼ਨ ਹੁੰਦੇ ਰਹਿਣਗੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਕੀਰ ਤੇ ਦ੍ਰਿਸ਼ਟੀ ਪਾਈ ਤੇ ਫਕੀਰ ਨੇ ਆਪਣਾ ਉਸੇ ਸਮੇਂ ਸਰੀਰ ਛੱਡ ਦਿੱਤਾ। ਸੰਗਤਾਂ ਨੇ ਫਕੀਰ ਨੂੰ ਉੱਥੇ ਹੀ ਦਫਨ ਕਰ ਦਿੱਤਾ ਤੇ ਫਕੀਰ ਦੀ ਉੱਥੇ ਹੀ ਕਬਰ ਬਣਾ ਦਿੱਤੀ। ਉਸ ਕਬਰ ਉੱਪਰ ਲਿਖਿਆ ਹੋਇਆ ਸੀ, ਫਕੀਰ ਖਰਬੂਜੇ ਸ਼ਾਹ ਦੀ ਕਬਰ। ਜਦੋਂ ਜਦੋਂ ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰਾ ਬਣਾਇਆ ਤਾਂ ਗੁਰਦੁਆਰੇ ਅਤੇ ਖਰਬੂਜੇ ਸ਼ਾਹ ਦੀ ਕਬਰ ਵਿਚਾਲੇ ਕੰਧ ਬਣਾ ਦਿੱਤੀ ਤੇ ਉਹ ਕੰਧ ਜਿੰਨੀ ਵਾਰ ਵੀ ਬਣਾਈ ਓਨੀ ਵਾਰ ਹੀ ਉਹ ਕੰਧ ਡਿੱਗ ਪੈਂਦੀ ਸੀ। ਬਾਬਾ ਜੀ ਨੇ ਇਹ ਸਾਰੀ ਸਾਖੀ ਸੁਣਾਈ ਤੇ ਬਾਬਾ ਜੀ ਨੇ ਬਚਨ ਕੀਤਾ ਕਿ ਇਹ ਕੰਧ ਇਸ ਲਈ ਡਿੱਗ ਪੈਂਦੀ ਹੈ ਕਿਉਂਕਿ ਫਕੀਰ ਜੀ ਦੀ ਮੰਗ ਸੀ ਕਿ ਮੈਨੂੰ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਦਰਸ਼ਨ ਹੁੰਦੇ ਰਹਿਣ। ਬਾਬਾ ਜੀ ਨੇ ਬਚਨ ਕੀਤਾ ਕਿ ਜੇ ਕੰਧ ਬਣਾਉਣੀ ਹੈ ਤਾਂ ਉਸ ਕੰਧ ਦੇ ਵਿਚਾਲੇ ਇੱਕ ਖਿੜਕੀ ਰੱਖੋ। ਫਿਰ ਬਾਬਾ ਜੀ ਦੇ ਬਚਨ ਅਨੁਸਾਰ ਕੰਧ ਦੇ ਵਿਚਾਲੇ ਇੱਕ ਖਿੜਕੀ ਰੱਖੀ ਗਈ ਤੇ ਫਿਰ ਉਸ ਤੋਂ ਬਾਅਦ ਕਦੇ ਵੀ ਕੰਧ ਨਹੀਂ ਡਿੱਗੀ। ਅੱਜ ਵੀ ਉਸ ਸੁਲਤਾਨਪੁਰ ਬੇਰ ਸਾਹਿਬ ਗੁਰਦੁਆਰੇ ਦੇ ਉਸ ਫਕੀਰ ਦੀ ਕਬਰ ਦੇ ਦਰਸ਼ਨ ਕਰਦੇ ਹੋ। ਫਕੀਰ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਬਰ ਵਿੱਚ ਬੈਠਾ ਹੈ ਅਤੇ ਉਸ ਕੰਧ ਵਿਚਾਲੇ ਇੱਕ ਖਿੜਕੀ ਰੱਖੀ ਹੋਈ ਹੈ। ਬੇਰ ਸਾਹਿਬ ਗੁਰਦੁਆਰੇ ਦਾ ਇਤਿਹਾਸ ਤਾਂ ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਤਣ ਕਰਨ ਤੋਂ ਬਾਅਦ ਦਾਤਣ ਨੂੰ ਜ਼ਮੀਨ ਵਿੱਚ ਗੱਡ ਦਿੱਤਾ ਸੀ। ਉਸ ਦਾਤਣ ਤੋਂ ਹੀ ਬੇਰੀ ਉੱਗ ਪਈ ਸੀ, ਤਾਂ ਕਰਕੇ ਗੁਰਦੁਆਰੇ ਦਾ ਨਾਮ ਬੇਰ ਸਾਹਿਬ ਪੈ ਗਿਆ ਸੀ। ਪਰ ਖਰਬੂਜੇ ਸ਼ਾਹ ਦੀ ਕਬਰ ਦਾ ਇਤਿਹਾਸ ਲੋਕਾਂ ਨੂੰ ਨਹੀਂ ਪਤਾ ਸੀ। ਖਰਬੂਜੇ ਸ਼ਾਹ ਦੀ ਕਬਰ ਦਾ ਇਤਿਹਾਸ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਦੱਸਿਆ। ਸੰਗਤ ਜੀ, ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।